ਸਤਿ ਸ੍ਰੀ ਅਕਾਲ ਜੀ। ਅ, ਪਹਿਲਾਂ ਤਾਂ ਪਿਓਰ ਪੰਜਾਬੀ ਚੈਨਲ ਤੋਂ ਆਏ ਹੋਏ ਸਾਡੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਪਿੰਡ ਸ੍ਰੀ ਨਗਰ ਤੋਂ ਬੋਲ ਰਹੇ ਹਾਂ, ਧੰਨ ਧੰਨ ਬਾਬਾ ਬੁੱਧਾ ਜੀ ਦੇ ਸਥਾਨਾਂ ਤੋਂ। ਇੱਥੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਤੇ ਨਾਲ ਬਲਦਾਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ। ਇਹ ਤਕਰੀਬਨ ਬਲਦਾਂ ਦੀਆਂ ਦੌੜਾਂ ਉੱਨੀ ਸੌ ਬਾਨਵੇਂ ਤੋਂ ਹੋਣ ਲੱਗੀਆਂ। ਮੇਲਾ ਤੇ ਬਹੁਤ ਪੁਰਾਣਾ ਤੇ ਸੰਗਤਾਂ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਂਦੀਆਂ, ਉਤਸ਼ਾਹ ਕਰਦਾ ਤੇ ਐਨ ਆਰ I ਵੀਰ ਤੇ ਕਮੇਟੀ ਦੇ ਸਹਿਯੋਗ ਤੇ ਪਿੰਡ ਦੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਜਾਂਦਾ। ਬਹੁਤ ਹੀ ਸ਼ਾਨਦਾਰ ਮੇਲਾ ਇਸ ਜਗ੍ਹਾ ਤੇ ਹੁੰਦਾ ਤੇ ਪਰਮਾਤਮਾ ਕਰੇ ਕਿ ਇਸੇ ਤਰ੍ਹਾਂ ਇਹ ਮੇਲੇ ਲੱਗਦੇ ਰਹਿਣ। ਸੰਗਤਾਂ 'ਚ ਉਤਸ਼ਾਹ ਜ਼ਿਆਦਾ, ਕਿਉਂਕਿ ਹਰ ਸਾਲ ਉਤਸ਼ਾਹ ਵਧੀ ਜਾਂਦਾ, ਕਿਉਂਕਿ ਐਨ ਆਰ I ਵੀਰ ਵੀ ਨਾਲ ਸਾਰੇ ਜੁੜਦੇ ਆ ਤਾਂ ਕਿ ਇੱਥੇ ਉਤਸ਼ਾਹ ਹੋਰ ਵਧੇ ਤੇ ਸੰਗਤ ਬਾਹਰੋਂ ਵੀ ਬਹੁਤ ਸਾਰੀ ਇੱਥੇ ਪਹੁੰਚਦੀ ਆ ਕਿ ਇਸ ਮੇਲੇ ਨੂੰ ਚਾਰ ਚੰਨ ਲੱਗਣ ਤੇ ਧੰਨ ਧੰਨ ਬਾਬਾ ਬੁੱਧਾ ਜੀ ਦੇ ਅਸਥਾਨਾਂ ਤੇ ਹਮੇਸ਼ਾ ਇਹ ਮੇਲੇ ਚੱਲਦੇ ਰਹਿਣ ਤੇ ਸਦਾ ਲੋਕ ਇੱਥੇ ਹੱਸਦੇ ਵਸਦੇ ਜਾਣ। ਅੱਜ ਕੱਲ੍ਹ ਦਾ ਯੂਥ ਹੈ ਜੀ, ਉਹ ਇਸ ਤਰ੍ਹਾਂ ਕਿ ਹੁਣ ਤਕਰੀਬਨ ਕੁਛ ਫਰਕ ਪੈ ਗਿਆ ਪਹਿਲਾਂ ਨਾਲੋਂ। ਪਹਿਲਾਂ ਯੂਥ ਇਸ ਪਾਸੇ ਆਉਂਦਾ ਨਹੀਂ ਸੀਗਾ, ਹੁਣ ਯੂਥ ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਉਹ ਇਸ ਮੇਲਿਆਂ ਨਾਲ ਕੁਛ ਜੁੜਨ ਲੱਗ ਪਿਆ ਕਿ ਕੁਛ ਪੁਰਾਣੀਆਂ ਰਵਾਇਤਾਂ ਉਹਨਾਂ ਨਾਲ ਜੁੜਦਾ ਆ। ਲੇਕਿਨ ਇੱਧਰਲਾ ਯੂਥ ਤਾਂ ਤਕਰੀਬਨ ਬਾਹਰ ਹੀ ਤੁਰਿਆ ਜਾਂਦਾ। ਬਾਕੀ ਇੱਥੇ ਵਾਲੇ ਯੂਥ ਨੂੰ ਤਕਰੀਬਨ ਜੋੜਨ ਦੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਮੇਲਿਆਂ ਨਾਲ ਜੁੜਿਆ ਜਾਵੇ ਤੇ ਪਰਮਾਤਮਾ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਯੂਥ ਤੇ ਤੇ ਉਹ ਇਸੇ ਤਰ੍ਹਾਂ ਮੇਲੇ ਲਗਵਾਉਂਦੇ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ। ਜਿਹੜਾ ਝੋਟਿਆਂ ਦਾ ਪਹਿਲਾ ਇਨਾਮ ਸੀਗਾ ਉਹ ਇੱਕ ਮੋਟਰਸਾਈਕਲ ਸੀ ਇੱਕ ਲੱਖ ਰੁਪਏ ਦਾ, ਤੇ ਜਿਹੜਾ ਬਲਦਾਂ ਦੇ ਪਹਿਲਾ ਇਨਾਮ ਹੈ ਉਹ ਵੀ ਲੱਖ ਰੁਪਇਆ ਤੇ ਸੈਕਿੰਡ ਇਨਾਮ ਪੰਜਾਹ ਹਜ਼ਾਰ ਰੁਪਈਆ ਹੈ। ਤੇ ਬਾਕੀ ਭਰਵਾਂ ਹੁੰਗਾਰਾ ਦੋਨੋਂ ਦਿਨ ਹੀ ਮਿਲਿਆ। ਝੋਟਿਆਂ ਦੇ ਜਿਹੜਾ ਸੀਗਾ ਆਪਣਾ ਸੋਲਾਂ ਤਰੀਕ ਨੂੰ ਝੋਟਿਆਂ ਦਾ ਸੀਗਾ, ਉਹ ਵੀ ਬਹੁਤ ਇਸੇ ਤਰ੍ਹਾਂ ਇਕੱਠ ਹੋਇਆ ਸੀ ਤੇ ਅੱਜ ਸਤਾਰਾਂ ਤਰੀਕ ਵੀਹ ਸੌ ਚੌਵੀ ਨੂੰ ਵੀ ਇਸੇ ਤਰ੍ਹਾਂ ਇਕੱਠ ਹੈ ਕਿ ਉਮੀਦ ਕਰਦੇ ਆ ਵੀ ਗਾਂਹ ਇਸ ਤੋਂ ਇਕੱਠ ਵਧਣਗੇ, ਠੀਕ ਹੈ ਨੀ। ਤੇ ਕੱਲ੍ਹ ਨੂੰ ਸਾਡਾ ਢਾਡੀ ਦਰਬਾਰ ਹੋਵੇਗਾ। ਇਸੇ ਤਰ੍ਹਾਂ ਸੰਗਤਾਂ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣ ਤੇ ਪ੍ਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਭਾਜੀ ਇੱਧਰ ਦੇਖਿਓ, ਇੱਧਰ ਮੂਵੀ ਬਣਦੀ।
ਮੈਂ ਤਾਂ ਅੱਗੇ ਕਿਹਾ ਸੀ ਰੋਟੀ ਖਾ ਲੈ ਕੇ ਚੱਲ, ਉਹ ਤੇ ਜਿੱਦਾਂ ਹੀ ਪਾ ਕੇ ਲੈ ਕੇ ਗਈ।
ਮਾਇਆ ਕੀ ਮਾਂ ਪਿਤਾ ਘਾਟ ਰਿਓ ਭਗਤ ਤੁਮਾਰਾ ਲਾਗਾ ਤੇ ਪ੍ਰੀਤ ਸਦਾ ਵਿਹਾਰੇ ਕਰੇ ਮੈਂ ਜਾਉ ਤੁਮ ਕੈ ਬੰਦ ਤੇ ਸੰਗਰਿਓ ਦੁਨੀਆ ਇਸ ਦਸ ਲਾਵ ਨਾਮ ਤਾਰੇ ਨਿਤ ਦਾਰੇ ਨਾਮ ਬਿਨਾ ਸਭ ਜਾਂਦੀ। ਰਾਮ ਕਲੀ ਮਹਲਾ ਪੰਜਵਾਂ। ਆਤਮਾ।
ਤੇਰਾਂ, ਚੌਦਾਂ,
ਕਰਮ ਘਟ ਚੌਦਾਂ ਗੇੜੇ ਆ ਜੀ ਇੱਕ ਮਿੰਟ ਦੇ।
ਪੰਦਰਾਂ,
ਰਾਸੀ ਬਾਲ ਗੋਗੀ ਲੰਬੜ ਮਜਾਰਾ ਡੀਂਗਰੀਆਂ ਦਾ ਚੱਲਦਾ ਜੀ।
ਸੋਲਾਂ,
ਮੱਖਣ ਮਜਾਰਾ ਡੀਂਗਰੀਆਂ।
ਸਤਾਰਾਂ,
ਉੱਪਰਲੇ ਪਾਸੇ ਬੱਚਾ ਗੁਰਨਾਮ ਸਿੰਘ ਪੱਟੀਆਂ, ਪੱਪੂ ਚੌਧਰੀ ਪੋਸੀ ਦਾ ਚੱਲਦਾ ਜੀ।
ਅਠਾਰਾਂ,
ਇਹ ਨਹੀਂ ਪੈਣ ਦਿਓ।
ਕਮਰਾ ਕਰੋ।
ਬਾਈ,
ਬਹੁਤ ਵਧੀਆ ਚੱਲਦੀ ਜੋੜੀ।
ਤੇਈ, ਬਾਈ,
ਪੂਰੇ ਸਤਾਈ ਗੇੜੇ ਆ ਜੀ ਦੋ ਮਿੰਟਾਂ ਦੇ। ਮੇਰਾ ਵੀਰ ਮੰਨ ਲਾ ਗੱਲ ਨੂੰ ਨਾ ਕਰੋ, ਬੋਲ ਕੇ ਦੱਸੋ ਹਕਾਵੇ ਨੂੰ।
ਅਠਾਈ, ਉਨੱਤੀ,
ਪੂਰੀ ਵਧੀਆ ਜੋੜੀ ਚੱਲਦੀ ਆ।
ਤੀਹ, ਇਕੱਤੀ, ਬੱਤੀ, ਚੌਂਤੀ, ਪੈਂਤੀ, ਬਤਾਲੀ।
ਅਠੱਤੀ ਨੰਬਰ।